ਆ ਕੇ ਜੱਗ ਤੇ ਨੇਕੀ ਦਾ ਕਰਮ ਕਰੀਏ, ਜੇ ਜੱਗ ਤੋਂ ਮਾਣ ਸਤਕਾਰ ਲੈਣਾ। ਆ ਕੇ ਜੱਗ ਤੇ ਨੇਕੀ ਦਾ ਕਰਮ ਕਰੀਏ, ਜੇ ਜੱਗ ਤੋਂ ਮਾਣ ਸਤਕਾਰ ਲੈਣਾ। ਪਿਆਰ ਵੰਡਦਿਆਂ ਵਿਤਕਰਾ ਨਹੀਂ ਕਰਨਾ, ਜੇ ਰੱਜ ਕੇ ਜੱਗ ਤੋਂ ਸਤਕਾਰ ਲੈਣਾ। ਪਿਆਰ ਵੰਡਦਿਆਂ ਵਿਤਕਰਾ ਨਹੀਂ ਕਰਨਾ, ਜੇ ਰੱਜ ਕੇ ਜੱਗ ਤੋਂ ਪਿਆਰ ਲੈਣਾ। ਨਫ਼ਰਤ ਬੀਜ ਕੇ ਨਫ਼ਰਤ ਵਿੱਚ ਸੜ ਜਾਂਦੇ, ਜਿਹੜੇ ਨਫ਼ਰਤ ਦੇ ਹੱਕ ਵਿੱਚ ਬੋਲਦੇ ਨੇ। ਅਮਰਜੀਤ ਸਿਆਂ ਜੱਗ ਦੀ ਲੈਣ ਸੋਭਾ, ਫੇਰ ਬੋਲਦੇ ਜੋ ਪਹਿਲਾਂ ਤੋਲਦੇ ਨੇ, ਫੇਰ ਬੋਲਦੇ ਜੋ ਪਹਿਲਾਂ ਤੋਲਦੇ ਨੇ।
ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਮੇਲ ਜੋੜ ਕੇ ਚੌਹਾਂ ਸ਼ਰੇਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ।
ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ। ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ, ਤੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਤੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ।
ਅੰਮ੍ਰਿਤ ਬਾਣੀ ਦੀ ਜਿੱਥੇ ਨਾ ਹੋਏ ਵਰਖਾ, ਸੁੱਕੇ ਸੜੇ ਹਿਰਦੇ ਬੀਆਂ ਬਾਨ ਰਹਿੰਦੇ। ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ, ਨਾਹੀ ਗੁੱਲ ਨਾ ਗੁੱਲ ਸਥਾਨ ਰਹਿੰਦੇ। ਪਾਣੀ ਮੁੱਕ ਜਾਏ ਜਿਸ ਤਲਾਬ ਵਿੱਚੋਂ, ਉਥੇ ਮੱਛੀਆਂ ਦੇ ਨਹੀਂ ਪਰਾਣ ਰਹਿੰਦੇ। ਜਿਹੜੇ ਨਾਮ ਨਾ ਜਪਦੇ ਖਾਲਸਾ ਜੇ, ਬੰਦੇ ਜਿਉਂਦੇ ਓ ਮੋਇਆ ਸਮਾਨ ਰਹਿੰਦੇ। ਬੰਦੇ ਜਿਉਂਦੇ ਓ ਮੋਇਆ ਸਮਾਨ ਰਹਿੰਦੇ।
ਵਾਹਿਗੁਰੂ। ਚੰਗੇ ਭਾਗਾਂ ਨਾਲ ਇਹ ਸਮਾਜ ਮਿਲਦਾ, ਠੀਕ ਕਿਹਾ ਜਾਣੋ ਦਲਬੀਰ ਗਿੱਲ ਦਾ, ਠੀਕ ਕਿਹਾ ਜਾਣੋ ਦਲਬੀਰ ਗਿੱਲ ਦਾ।
ਐਵੇਂ ਮਨਾ ਮੂਰਖਾਂ ਨਾ ਕਰ ਬਈ ਅੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਚੰਗੇ ਭਾਗਾਂ ਨਾਲ ਇਹ ਸਮਾਜ ਮਿਲਦਾ, ਠੀਕ ਕਿਹਾ ਜਾਣੋ ਦਲਬੀਰ ਗਿੱਲ ਦਾ, ਠੀਕ ਕਿਹਾ ਜਾਣੋ ਦਲਬੀਰ ਗਿੱਲ ਦਾ।
ਐਵੇਂ ਮਨਾ ਮੂਰਖਾਂ ਨਾ ਕਰ ਬਈ ਅੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਤਾਰਾ ਰਾਣੀ ਜਾਂਦੀ ਸੀ ਮੰਦਰ ਲੁੱਕ ਕੇ, ਹਰੀ ਚੰਦ ਲੈ ਗਿਆ ਖੜਾਂਬ ਚੁੱਕ ਕੇ, ਹਰੀ ਚੰਦ ਲੈ ਗਿਆ ਖੜਾਂਬ ਚੁੱਕ ਕੇ।
ਬਣ ਗਈ ਖੜਾਂਬ ਹੀਰੇ ਮੋਤੀਆਂ ਜੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਧਰੂ ਪ੍ਰਹਿਲਾਦ ਜਪਿਆ ਸੀ ਨਾਮ ਨੂੰ, ਸਿੱਧੇ ਵੇਖ ਚਲੇ ਗਏ ਬੈਕੁੰਠ ਧਾਮ ਨੂੰ, ਸਿੱਧੇ ਵੇਖ ਚਲੇ ਗਏ ਬੈਕੁੰਠ ਧਾਮ ਨੂੰ।
ਜਪਦੇ ਜੋ ਨਾਮ ਗੁੱਡੀ ਉਹਨਾਂ ਦੀ ਚੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਜਨਕ ਘੜੀ ਦਾ ਨਾਮ ਗਹਿਣੇ ਪਾ ਕੇ ਤੇ, ਆਪੇ ਸਭੇ ਲੈ ਗਿਆ ਨਕੋ ਛਡਾ ਕੇ ਤੇ, ਆਪੇ ਸਭੇ ਲੈ ਗਿਆ ਨਕੋ ਛਡਾ ਕੇ ਤੇ।
ਨਾਮ ਦੀ ਹੈ ਪੈਂਦੀ ਅੱਗੇ ਕੀਮਤ ਬੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਘੜੀ ਪਲ ਬਹਿ ਕੇ ਜਪਿਆ ਜੇ ਨਾਮ ਨਾ, ਘੜੀ ਪਲ ਬਹਿ ਕੇ ਜਪਿਆ ਜੇ ਨਾਮ ਨਾ, ਮਾਇਆ ਦੇ ਭੰਡਾਰ ਤੇਰੇ ਕਿਸੇ ਕੰਮ ਨਾ, ਮਾਇਆ ਦੇ ਭੰਡਾਰ ਤੇਰੇ ਕਿਸੇ ਕੰਮ ਨਾ।
ਇਹਨਾਂ ਨੇ ਛਡਾਉਣਾ ਜਿੰਦ ਜਦੋਂ ਗਈ ਫੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਨਾਮ ਰਵਿਦਾਸ ਧੰਨਾ ਸੈਣ ਨਾਈਆ, ਸਦਨੇ ਕਬੀਰ ਖੱਟੀ ਵਡਿਆਈਆ, ਸਦਨੇ ਕਬੀਰ ਖੱਟੀ ਵਡਿਆਈਆ।
ਬ੍ਰਾਹਮਣਾ ਪੁਜਾਰੀਆਂ ਦੀ ਤੋੜਤੀ ਤੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਬਣੀ ਮਰਜਾਦਾ ਖਾਲਸੇ ਹੈ ਪੰਥ ਦੀ, ਬਾਣੀ ਨਿਤ ਪੜ੍ਹਨੀ ਗੁਰੂ ਗ੍ਰੰਥ ਦੀ, ਬਾਣੀ ਨਿਤ ਪੜ੍ਹਨੀ ਗੁਰੂ ਗ੍ਰੰਥ ਦੀ।
ਤਰ ਗਏ ਉਹ ਬਾਣੀ ਜਿਨ੍ਹਾਂ ਜਿਨ੍ਹਾਂ ਨੇ ਪੜ੍ਹੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਨਾਮ ਤੋਂ ਬਗੈਰ ਸੱਚਾ ਮਿਲੇ ਸੁਖ ਨਾ, ਨਾਮ ਤੋਂ ਬਗੈਰ ਸੁੱਚਾ ਹੋਵੇ ਮੁਖ ਨਾ, ਨਾਮ ਤੋਂ ਬਗੈਰ ਸੁੱਚਾ ਹੋਵੇ ਮੁਖ ਨਾ।
ਨਾਮ ਬਿਨਾ ਦੁੱਖਾਂ ਵਾਲੀ ਟੁੱਟੇ ਨਾ ਕੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਮਾੜੇ ਪਾਸੇ ਮਨ ਜਾਵੇ ਮੁੜ ਮੁੜ ਕੇ, ਮਾੜੇ ਪਾਸੇ ਜਾਵੇ ਮਨ ਮੁੜ ਮੁੜ ਕੇ, ਪਾਣੀ ਜਿਵੇਂ ਜਾਂਦਾ ਐ ਨਿਵਾਣ ਰੁੜ ਕੇ, ਪਾਣੀ ਜਿਵੇਂ ਜਾਂਦਾ ਐ ਨਿਵਾਣ ਰੁੜ ਕੇ।
ਨੇਕ ਬੰਦਿਆਂ ਦੀ ਪੂਜੀ ਜਾਂਦੀ ਹੈ ਮੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਜਗਤਾਰ ਸਿੰਘ ਆਜ਼ਾਦ ਕਰ ਭਗਵੰਤ ਨੂੰ, ਜਰਨੈਲ ਸਿੰਘ ਚੇਤ ਲੈ ਤੂੰ ਪ੍ਰਭੂ ਕੰਤ ਨੂੰ, ਜਰਨੈਲ ਸਿੰਘਾ ਚੇਤ ਲੈ ਤੂੰ ਪ੍ਰਭੂ ਕੰਤਨ।
ਕੱਢ ਦੇ ਤੂੰ ਹਉਮੈ ਜਿਹੜੀ ਮਨ ਚ ਵੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਘੜੀ।
ਗੁਰੂ।